ਸਤਿਨਾਮ ਵਾਹਿਗੁਰੂ ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਸੋਲਾਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ, ਬਿਨ ਗੁਰ ਰਾਮ ਨਾਮ ਕਤ ਲਹੀਐ। ਰਾਮ ਨਾਮ ਤਨ ਸੰਗ ਸਹਾਈ, ਅਹਨਿਸ ਨਿਰਮਲ ਹਰ ਲਿਵ ਲਾਈ। ਰਾਮ ਨਾਮ ਬਿਨ ਕਵਣ ਹਮਾਰਾ, ਸੁਖ ਦੁਖ ਸਮ ਕਰ ਨਾਮ ਨਾ ਛੋਡੋ, ਆਪੇ ਬਖਸ਼ ਮਿਲਾਵਣ ਹਾਰਾ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਇਹ ਸੰਸਾਰ ਦੇ ਵਿੱਚ ਨਾਮ ਤੋਂ ਬਿਨਾਂ ਸਾਡਾ ਹੋਰ ਕੋਈ ਆਸਰਾ ਨਹੀਂ ਹੈ। ਮਹਾਰਾਜ ਉਪਦੇਸ਼ ਕਰਦੇ ਨੇ, ਰਾਮ ਨਾਮ ਬਿਨ ਕਵਣ ਹਮਾਰਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਦੱਸੋ ਭਾਈ ਫਿਰ ਸਾਡਾ ਹੋਰ ਕੌਣ ਹੈ? ਕਿਉਂਕਿ ਦੁਨੀਆ ਦੇ ਜਿੰਨੇ ਰਿਸ਼ਤੇ ਨੇ ਉਹ ਸਮੇਂ-ਸਮੇਂ ਮੁਤਾਬਕ ਬਦਲਦੇ ਰਹਿੰਦੇ ਨੇ ਤੇ ਢਲ ਜਾਂਦੇ ਨੇ। ਦੁਨੀਆ ਦੇ ਜਿੰਨੇ ਪਦਾਰਥ ਨੇ ਉਹ ਸਾਥ ਨਹੀਂ ਦੇਣਗੇ। ਉਮਰ ਦੇ ਲਿਹਾਜ਼ ਨਾਲ, ਸਮੇਂ ਦੇ ਲਿਹਾਜ਼ ਨਾਲ ਇਹ ਵੀ ਹੌਲੀ-ਹੌਲੀ ਤਿਆਗ ਜਾਂਦੇ ਨੇ। ਇਹ ਸੰਸਾਰ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਨੇ ਸਵਾਲ ਕਰਦੇ ਨੇ ਕਿ ਐ ਜੀਵ ਦੱਸ ਭਾਈ ਫਿਰ ਤੇਰਾ ਰਾਮ ਦੇ ਨਾਮ ਤੋਂ ਬਿਨਾਂ, ਪ੍ਰਭੂ ਦੇ ਨਾਮ ਤੋਂ ਬਿਨਾਂ ਤੇਰਾ ਹੋਰ ਹੈ ਕੌਣ ਹੈ? ਦੁੱਖ ਸੁੱਖ ਸਮ ਕਰ ਨਾਮ ਨਾ ਛੋਡੋ। ਇਹ ਜ਼ਿੰਦਗੀ ਹੈ, ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਆਉਂਦੇ ਰਹਿੰਦੇ ਨੇ ਜੀ, ਕਦੇ ਦੁੱਖ ਤੇ ਕਦੇ ਸੁੱਖ। ਇਹਨਾਂ ਨੂੰ ਬਰਾਬਰ ਕਰਕੇ ਮੰਨ, ਪਰਮਾਤਮਾ ਦਾ ਨਾਮ ਨਾ ਛੱਡ, ਆਪੇ ਬਖਸ਼ ਮਿਲਾਵਣ ਹਾਰਾ। ਉਹ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਤੂੰ ਨਾਮ ਜਪਣਾ ਕਰ, ਉਹਦੇ ਗੁਣਾਂ ਨਾਲ ਸਾਂਝ ਪਾ ਕੇ ਰੱਖ। ਉਹ ਆਪ ਕਿਰਪਾ ਕਰਦਾ, ਉਹ ਬਖਸ਼ਿੰਦ ਹੈ, ਉਹ ਮਿਲਾਵਣਹਾਰ ਹੈ। ਭਾਵ ਉਹ ਸਮਰੱਥਾ ਰੱਖਦਾ, ਉਹ ਟੁੱਟੀ ਗੰਢਣ ਹਾਰ ਗੋਪਾਲ ਹੈ, ਉਹ ਟੁੱਟਿਆਂ ਨੂੰ ਜੋੜ ਲੈਂਦਾ, ਆਪਣੇ ਨਾਲ ਮਿਲਾਉਣ ਦੀ ਸਮਰੱਥਾ ਰੱਖਦਾ ਹੈ। ਤੂੰ ਘਬਰਾ ਨਾ, ਨਾਮ ਨੂੰ ਸਿਮਰਦਾ ਰਹੋ, ਯਾਦ ਕਰਦਾ ਰਹੋ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਅੱਜ ਸਾਨੂੰ ਬਖਸ਼ਿਸ਼ਾਂ ਕਰਦੇ ਨੇ।
ਤਨ ਬਿਨਸੈ ਤਨ ਕਾ ਕੋ ਕਹੀਐ, ਬਿਨ ਗੁਰ ਰਾਮ ਨਾਮ ਕਤ ਲਹੀਐ। ਕਿਉਂਕਿ ਦੁਨੀਆ ਦੇ ਪਦਾਰਥ ਨੇ, ਇਹ ਧਨ ਹੈ, ਮਨੁੱਖ ਇਕੱਠਾ ਕਰਦਾ ਹੈ। ਮਾਇਆ ਜਿਹੜੀ ਹੈ ਗੁਜਰਾਨ ਹੈ। ਸਾਨੂੰ ਮਹਾਰਾਜ ਨੇ ਕਿਰਤ ਕਰਨ ਨੂੰ ਕਿਹਾ, ਧੰਦੇ ਕਰਨ ਨੂੰ ਨਹੀਂ ਕਿਹਾ। ਜੇ ਸਿਰਫ ਇਕੱਠੀ ਕਰਨ ਵਾਸਤੇ ਇਕੱਠੇ ਕਰਦੇ ਰਹੇ ਅਸੀਂ, ਤੇ ਮਹਾਰਾਜ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਜਿਹੜੀਆਂ ਚੀਜ਼ਾਂ ਸਾਡੀਆਂ ਲੋੜੀਆਂ ਪੂਰੀਆਂ ਹੋ ਰਹੀਆਂ ਨੇ, ਠੀਕ ਹੈ, ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਦਿੰਦਾ, ਜੋ ਮੰਗੋ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਪਰ ਨਹੀਂ, ਅਸੀਂ ਕਹਿੰਦੇ ਹਾਂ ਕਿ ਸਾਨੂੰ ਲੋੜ ਤੋਂ ਵੱਧ ਚਾਹੀਦੀਆਂ ਨੇ, ਅਸੀਂ ਇਕੱਠਾ ਕਰਕੇ ਰੱਖਣੀ ਹੈ, ਅਸੀਂ ਆਪਣੇ ਪੁੱਤ ਪੋਤਿਆਂ ਵਾਸਤੇ ਵੀ ਇਕੱਠੀਆਂ ਕਰ ਜਾਈਏ ਅੱਗੋਂ। ਉਹ ਫਿਰ ਹੋ ਨਹੀਂ ਸਕਦਾ, ਉਹ ਫਿਰ ਦੁੱਖਾਂ ਦਾ ਕਾਰਨ ਬਣਦਾ ਹੈ। ਸਾਰੀ ਉਮਰ ਇਕੱਠੇ ਕਰਦਾ ਰਿਹਾ ਤੇ ਜਦੋਂ ਉਹਨੂੰ ਲੋੜ ਪਈ ਆਪਣੀ, ਉਦੋਂ ਉਹ ਲੋੜ ਜੋਗਾ ਰਿਹਾ ਹੀ ਨਾ, ਉਦੋਂ ਉਹ ਲੋੜ ਜੋਗਾ ਰਿਹਾ ਹੀ ਨਾ, ਉਦੋਂ ਕੱਢ ਕੇ ਬੱਚਿਆਂ ਨੇ ਬਾਹਰ ਮਾਰਿਆ। ਤੇ ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਬਿਨ ਗੁਰ ਰਾਮ ਨਾਮ ਕਤ ਲਹੀਐ। ਗੁਰੂ ਦੇ ਗਿਆਨ ਤੋਂ ਬਿਨਾਂ ਇਹ ਨਾਮ ਦੀ ਪ੍ਰਾਪਤੀ ਕਿੱਥੋਂ ਲਏਗਾ? ਤਨ ਬਿਨਸੈ ਤਨ ਕਾ ਕੋ ਕਹੀਐ। ਇਹ ਧਨ ਕੀ ਕਰੇਗਾ ਫਿਰ, ਕਿਹਦਾ ਹੋਏਗਾ? ਤਨ ਤੇਰਾ ਬਿਨਸ ਜਾਏਗਾ, ਤੇਰੇ ਸਾਹਮਣੇ ਹੀ ਵੰਡੀਆਂ ਪਾ ਲੈਣਗੇ, ਤੇਰੇ ਸਾਹਮਣੇ ਵੰਡੀਆਂ ਪੈ ਜਾਣਗੀਆਂ। ਉਹ ਬੜੀ ਤਕਲੀਫ ਹੁੰਦੀ ਹੈ ਜੀ ਉਸ ਵੇਲੇ, ਜਦੋਂ ਬੰਦੇ ਨੇ ਸਾਰੀ ਉਮਰ ਉਹ ਤੇ ਲਾਈ ਹੋਵੇ ਤੇ ਸਾਹਮਣੇ ਹੀ ਵੰਡਿਆਂ ਹੋ ਜਾਣ। ਇਸ ਕਰਕੇ ਮਹਾਰਾਜ ਕਹਿੰਦੇ ਇਹ ਚੀਜ਼ਾਂ ਤੇਰੇ ਨੌਬਤ ਆਉਣ ਹੀ ਨਾ, ਤੂੰ ਗੁਰੂ ਨਾਲ ਜੁੜਨਾ ਕਰ, ਨਾਮ ਧਨ ਇਕੱਠਾ ਕਰਨਾ ਕਰ। ਨਾਮ ਧਨ ਹੈ ਨਾਮੀ ਦੇ ਗੁਣ। ਉਸ ਵਾਹਿਗੁਰੂ ਅਕਾਲ ਪੁਰਖ ਨਾਲ ਸਤ, ਸੰਤੋਖ, ਦਇਆ, ਧਰਮ, ਸਹਿਜ, ਇਹ ਗੁਣ ਆਪਣੇ ਅੰਦਰ ਪੈਦਾ ਕਰ। ਤੈਨੂੰ ਜਾਣ ਲੱਗਿਆਂ ਤੇ ਇੱਥੇ ਰਹਿੰਦਿਆਂ ਹੋਇਆਂ ਵੀ ਕੋਈ ਤਕਲੀਫ ਨਹੀਂ ਹੋਏਗੀ, ਕੋਈ ਦੁੱਖ ਨਹੀਂ ਹੋਏਗਾ। ਰਾਮ ਨਾਮ ਧਨ ਸੰਗ ਸਖਾਈ। ਇਹ ਨਾਮ ਧਨ ਇਹੋ ਜਿਹਾ ਧਨ ਹੈ ਜੀ, ਸੰਗ ਦਿੰਦਾ, ਸਾਥ ਦਿੰਦਾ, ਅਖੀਰ ਤੱਕ ਸਾਥ ਰਹੇਗਾ, ਲੋਕ ਤੇ ਪਰਲੋਕ ਵਿੱਚ ਵੀ ਸਹਾਇਤਾ ਕਰੇਗਾ। ਅਹਨਿਸ ਨਿਰਮਲ ਹਰ ਲਿਵ ਲਾਈ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਦਿਨ ਰਾਤ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਲਿਵ ਲਾ ਕੇ ਰੱਖੀ ਹੈ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਕੋਲੇ ਨਾਮ ਧਨ ਹੈ। ਉਹ ਸੰਤੋਖੀ ਨੇ, ਉਹ ਦਿਆਲੂ ਨੇ, ਉਹ ਕਿਰਪਾਲੂ ਨੇ, ਉਹ ਨਿਰਭਉ ਨੇ, ਉਹ ਨਿਰਵੈਰ ਨੇ। ਉਹਨਾਂ ਨੂੰ ਪਤਾ ਹੈ ਕਿ ਮਾਇਆ ਜਿਹੜੀ ਹੈ ਇਹ ਗੁਜ਼ਰਾਨ ਹੈ, ਬਸ ਹੋਰ ਕੁਝ ਵੀ ਨਹੀਂ ਹੈ। ਐਸੀ ਕੋਈ ਗੱਲ ਨਹੀਂ, ਮਾਇਆ ਦੀ ਆਪਣੀ ਸ਼ਕਤੀ ਹੈ ਜੀ। ਪੰਜਾਬੀ ਦੀ ਕਹਾਵਤ ਹੈ, ਜਿਹਦੇ ਘਰੇ ਦਾਣੇ ਉਹਦੇ ਕਮਲੇ ਸਿਆਣੇ।
ਮਾਇਆ ਸਾਨੂੰ ਮਾੜੀ ਨਹੀਂ ਕਿਹਾ ਮਹਾਰਾਜ ਨੇ ਕਿਹਾ ਮਾਇਆ ਅੱਜ ਇਕੱਠੀ ਨਹੀਂ ਕਰਨੀ, ਮਾਇਆ ਕਿਰਤ ਕਰਨੀ ਹੈ। ਕਿਰਤ ਕਰਦਿਆਂ ਹੋਇਆਂ, ਸੁਕਿਰਤ ਕਰਦਿਆਂ ਹੋਇਆਂ, ਤਾਂ ਕਿ ਤੇਰੀਆਂ ਘਰ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣ। ਵਿਹਲੇ ਬੈਠਣ ਨੂੰ ਨਹੀਂ ਕਿਹਾ, ਦੂਜਿਆਂ ਤੇ ਡਿਪੈਂਡ ਹੋਣ ਨੂੰ ਨਹੀਂ ਕਿਹਾ ਸਾਨੂੰ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜੇ ਇਹਨਾਂ ਨੇ ਇਹ ਸਮਝਦੇ ਆ, ਜਿਨ੍ਹਾਂ ਨੇ ਗੱਲ ਨੂੰ, ਕਿਉਂਕਿ ਅਸੀਂ ਕਰਤਾ ਪੁਰਖ ਦੇ ਉਪਾਸਕ ਹਾਂ ਜੀ। ਉਹ ਕਰਤਾ ਹੈ, ਕ੍ਰੀਏਟਿਵ ਹੈ। ਜੈਸਾ ਸੇਵੇ ਤੈਸਾ ਹੋਏ, ਜਿਹੋ ਜਿਹਨੂੰ ਬੰਦਾ ਸਿਮਰਦਾ ਉਹੋ ਜਿਹਾ ਹੋ ਜਾਂਦਾ। ਜੇ ਅਸੀਂ ਕਰਤਾ ਪੁਰਖ ਦੇ ਉਪਾਸਕ ਹਾਂ ਤਾਂ ਕਿਰਤੀ ਹੋਵਾਂਗੇ। ਉਹ ਨਿਰਭਉ ਹੈ ਤੇ ਅਸੀਂ ਵੀ ਨਿਰਭਉ ਹੋਵਾਂਗੇ, ਉਹ ਨਿਰਵੈਰ ਹੈ ਤੇ ਅਸੀਂ ਵੀ ਨਿਰਵੈਰ ਹੋਵਾਂਗੇ। ਇਹ ਕਿਰਪਾ ਕਰਦੇ ਨੇ ਗੁਰੂ ਪਾਤਸ਼ਾਹ ਮਹਾਰਾਜ, ਬਖਸ਼ਿਸ਼ਾਂ ਕਰਦੇ ਨੇ। ਰਾਮ ਨਾਮ ਬਿਨ ਕਵਣ ਹਮਾਰਾ। ਦੱਸੋ ਭਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ, ਉਸ ਰਾਮ ਦੇ ਨਾਮ ਤੋਂ ਬਿਨਾਂ ਸਾਡਾ ਹੈ ਕੌਣ ਹੈ? ਅਖੀਰ ਵੇਲੇ ਉਹੀ ਸਾਥ ਦੇਗਾ। ਸੁਖ ਦੁੱਖ ਸਮ ਕਰ ਨਾਮ ਨਾ ਛੋਡੋ, ਆਪੇ ਬਖਸ਼ ਮਿਲਾਵਣ ਹਾਰਾ। ਇਹ ਦੁੱਖਾਂ ਸੁੱਖਾਂ ਤੋਂ ਨਾ ਘਬਰਾ, ਤੂੰ ਨਾਮ ਸਿਮਰਨਾ ਕਰ, ਉਹ ਆਪ ਕਿਰਪਾ ਕਰੇਗਾ। ਉਹ ਬਖਸ਼ਿਸ਼ਾਂ ਕਰਨ ਵਾਲਾ ਹੈ, ਉਹ ਬਖਸ਼ਿੰਦ ਹੈ, ਉਹ ਮਿਲਾਉਣ ਦੀ ਸਮਰੱਥਾ ਰੱਖਦਾ ਹੈ, ਤੈਨੂੰ ਆਪਣੇ ਨਾਲ ਮਿਲਾ ਲਏਗਾ। ਤੂੰ ਸੁਕਿਰਤ ਕੀਜੈ, ਨਾਮ ਜਪੀਜੈ, ਨਰਕ ਮੂਲ ਨਾ ਜਾਈਐ। ਸੱਚੀ ਸੁੱਚੀ ਕਿਰਤ ਕਰ, ਨਾਮ ਜਪ, ਆਪਣੇ ਬੱਚਿਆਂ ਨੂੰ ਪਾਲਣੇ ਤੇਰੀ ਡਿਊਟੀ ਹੈ, ਫਰਜ਼ ਹੈ ਤੇਰਾ। ਆਪਣੇ ਮਾਤਾ ਪਿਤਾ ਦੀ ਸੇਵਾ ਕਰਨਾ ਤੇਰਾ ਫਰਜ਼ ਹੈ। ਆਪਣਾ ਫਰਜ਼ ਕਰਦਾ ਚੱਲ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਉਹ ਆਪ ਹੀ ਬਖਸ਼ਿਸ਼ਾਂ ਕਰੇਗਾ, ਤੈਨੂੰ ਆਪਣੇ ਨਾਲ ਮਿਲਾ ਲਏਗਾ। ਘਬਰਾ ਨਾ ਮਹਾਰਾਜ ਕਹਿੰਦੇ। ਰਹਾਉ ਕਨਕ ਕਾਮਣੀ ਹੇਤ ਗਵਾਰਾ, ਦੁਬਦਾ ਲਾਗੇ ਨਾਮ ਵਿਸਾਰਾ। ਪਰ ਜੀਵਾਂ ਨੇ ਦੁਬਿਧਾ ਵਿੱਚ ਪੈ ਗਏ। ਇਹ ਜਗ ਮਿੱਠਾ ਅਗਲਾ ਕਿਨੇ ਡਿੱਠਾ, ਇੱਥੇ ਤੱਕ ਉਲਝ ਕੇ ਰਹਿ ਗਏ। ਨਹੀਂ ਜੀ, ਨਾਲ ਕੀ ਜਾਏਗਾ? ਕਨਕ ਕਾਮਣੀ ਹੇਤ, ਬਸ ਔਰਤ ਹੈ, ਸੋਨਾ ਇਕੱਠਾ ਕਰ ਲਿਆ, ਚਾਂਦੀ ਇਕੱਠੀ ਕਰ ਲਈ, ਇਹਦੇ 'ਚ ਹੇਤ ਹੈ, ਇਧਰ ਨੂੰ ਪਿਆਰ ਹੈ। ਮੂਰਖਪੁਣਾ ਕਰ ਗਿਆ, ਦੁਬਿਧਾ ਵਿੱਚ ਪੈ ਗਿਆ। ਦੁਬਿਧਾ ਵਿੱਚ ਪਿਆ ਹੋਇਆ ਇਧਰੋਂ ਵੀ ਗਿਆ ਤੇ ਉਧਰੋਂ ਵੀ ਗਿਆ। ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਦੋਨੋਂ ਪਾਸੇ ਨਿਕਲ ਗਿਆ। ਜਿਸ ਤੂੰ ਬਖਸ਼ੈ ਨਾਮ ਜਪਾਏ, ਦੂਤ ਨ ਲਾਗ ਸਕੈ ਗੁਣ ਗਾਏ। ਪਰ ਜਿਨ੍ਹਾਂ ਨੂੰ ਤੂੰ ਨਾਮ ਦੀ ਦਾਤ ਬਖਸ਼ਦਾ, ਉਹ ਤੇਰੇ ਗੁਣਾਂ ਗਾਇਨ ਕਰਦੇ ਨੇ, ਉਹ ਤੇਰੇ ਨਾਮ ਨਾਲ ਜੁੜਦੇ ਨੇ। ਇਹ ਦੂਤ ਨੇ ਜਿਹੜੇ, ਇਹ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਉਹਨਾਂ ਦੇ ਫਿਰ ਨੇੜੇ ਨਹੀਂ ਢੁਕਦੇ। ਉਹ ਲੋਭੀ ਨਹੀਂ ਹੁੰਦੇ, ਉਹ ਲਾਲਚੀ ਨਹੀਂ ਹੁੰਦੇ, ਉਹ ਹੰਕਾਰੀ ਨਹੀਂ ਹੁੰਦੇ। ਜਿਨ੍ਹਾਂ ਉੱਤੇ ਤੂੰ ਕਰਦਾ, ਬਖਸ਼ਿਸ਼ਾਂ ਕਰਦਾ ਜਿਨ੍ਹਾਂ ਉੱਤੇ, ਉਹ ਤੇਰੇ ਗੁਣਾਂ ਨੂੰ ਗਾਇਨ ਕਰਦੇ ਨੇ।
ਹਰ ਗੁਰ ਦਾਤਾ ਰਾਮ ਗੋਪਾਲਾ, ਜਿਉ ਪਾਵੈ ਤਿਉ ਰਾਖ ਦਇਆਲਾ। ਜਿਹੜੇ ਗੁਰਮੁਖ ਨੇ ਉਹਨਾਂ ਨੂੰ ਪਤਾ ਹੈ ਉਹ ਦਇਆ ਦਾ ਘਰ ਹੈ, ਦਇਆਲ ਹੈ, ਉਹਦੀ ਹੁਕਮ ਤੇ ਰਜਾ ਵਿੱਚ ਰਹਿੰਦੇ ਨੇ। ਉਹ ਜਾਣਦੇ ਨੇ ਕਿ ਗੁਰਦਾਤਾ ਹੈ, ਦਾਤਾਂ ਦੇਣ ਵਾਲਾ ਹੈ, ਉਹ ਗੋਪਾਲ ਹੈ, ਧਰਤੀ ਦੀ ਪਾਲਣਾ ਕਰਨ ਵਾਲਾ ਹੈ। ਜੇ ਉਹ ਸਾਰੀ ਧਰਤੀ ਦੀ ਪਾਲਣਾ ਕਰ ਸਕਦਾ, ਸਾਡੀ ਵੀ ਕਰੇਗਾ। ਉਹ ਹੁਕਮ ਤੇ ਰਜਾ ਵਿੱਚ ਰਹਿੰਦੇ ਹੋਏ ਉਸ ਦਇਆ ਦੇ ਘਰ ਦੇ ਹੁਕਮ ਵਿੱਚ ਰਹਿੰਦੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਦੇ ਨਜ਼ਰ ਥੱਲੇ ਰਹਿੰਦੇ ਨੇ। ਗੁਰਮੁਖ ਰਾਮ ਮੇਰੇ ਮਨ ਭਾਇਆ, ਰੋਗ ਮਿਟੇ ਦੁਖ ਠਾਕ ਰਹਾਇਆ। ਜਦੋਂ ਅਸੀਂ ਗੁਰਮੁਖ ਦੇ ਬਣ ਕੇ ਗੁਰੂ ਦੇ ਸਨਮੁਖ ਹੋਏ, ਹੁਣ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਸਾਨੂੰ ਚੰਗਾ ਲੱਗਣ ਲੱਗ ਪਿਆ। ਸਾਨੂੰ ਸਮਝ ਆ ਗਈ ਕਿ ਇਹ ਹੀ ਨਾਲ ਜਾਏਗਾ, ਗੁਣ ਹੀ ਨਾਲ ਜਾਣਗੇ। ਰੋਗ ਮਿਟੇ ਦੁਖ ਠਾਕ ਰਹਾਇਆ। ਦੁੱਖ ਸੀ ਹਉਮੈ ਦਾ, ਰੋਗ ਸੀ ਬਹੁਤ ਵੱਡਾ। ਗੁਰੂ ਨੇ ਕਿਰਪਾ ਕੀਤੀ, ਇਹ ਦੁੱਖ ਰੋਕ ਦਿੱਤਾ, ਹਉਮੈ ਚਲੀ ਗਈ, ਰੋਗ ਮਿਟ ਗਏ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸ਼ਤਰੂ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਹੈ। ਜਿਹੜੇ ਨਾਮੀ ਨੇ ਉਹ ਇਹ ਗੱਲ ਨੂੰ ਜਾਣਦੇ ਨੇ, ਉਹ ਦੁੱਖਾਂ ਸੁੱਖਾਂ ਨੂੰ ਸਹਿਜੇ ਲੈਂਦੇ ਨੇ। ਉਹਨਾਂ ਲਈ ਦੁੱਖ ਵੀ ਇਹੋ ਜਿਹੇ ਨੇ, ਉਹਨਾਂ ਲਈ ਸੁੱਖ ਵੀ ਇਹੋ ਜਿਹੇ ਨੇ। ਕੇਤਿਆਂ ਦੁੱਖ ਭੂਖ ਸਦਮਾਰ, ਇਹ ਪੈ ਦਾਤ ਤੇਰੀ ਦਾਤਾਰ। ਉਹ ਤੇ ਇਹਨੂੰ ਵੀ ਦਾਤ ਮੰਨਦੇ ਨੇ, ਉਹਦੀ ਹੁਕਮ ਤੇ ਰਜਾ ਵਿੱਚ ਰਹਿੰਦੇ ਨੇ। ਅਵਰ ਨਾ ਔਖਦ ਤੰਤ ਨ ਮੰਤਾ, ਹਰ ਹਰ ਸਿਮਰਨ ਕਿਲ ਬਿਖ ਹੰਤਾ। ਗੁਰੂ ਨਾਨਕ ਪਾਤਸ਼ਾਹ ਸਮਝਾ ਰਹੇ ਨੇ ਕਿ ਗੁਰਮੁਖੋ, ਹਰੀ ਦਾ ਨਾਮ ਸਰਬ ਰੋਗ ਕਾ ਔਖਦ ਨਾਮ, ਸਾਰਿਆਂ ਰੋਗਾਂ ਦੀ ਦਵਾਈ ਜਿਹੜੀ ਹੈ ਨਾ, ਆਦ ਬਿਆਦ ਉਪਾਦ ਤਿੰਨ ਰੋਗ ਨੇ। ਸੱਚੇ ਪਾਤਸ਼ਾਹ ਬਾਣੀ ਬਖਸ਼ਿਸ਼ ਕਰਦੇ ਨੇ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਉਹ ਵਾਹਿਗੁਰੂ ਅਕਾਲ ਪੁਰਖ ਦੇ ਜਿਹੜੇ ਨਾਮੀ ਪੁਰਸ਼ ਨੇ ਤੇ ਮਾਰੀ ਕਹਿੰਦੇ ਉਹ ਫਿਰ ਤੰਤਰਾਂ ਮੰਤਰਾਂ ਵਿੱਚ ਨਹੀਂ ਪੈਂਦੇ। ਆਪਾਂ ਵੇਖਦੇ ਹਾਂ, ਪੁੱਛੀਦਾ ਵੀ ਇਹ ਕੀ ਹੈ ਜੀ, ਧਾਗਾ ਬੰਨਿਆ, ਤਵੀਤ ਪਾਇਆ, ਰੱਖ ਦਾ ਤਵੀਤ ਹੈ। ਨਹੀਂ ਮਹਾਰਾਜ, ਜਿਨ੍ਹਾਂ ਅੰਦਰ ਨਾਮ ਹੈ, ਜਿਹੜੇ ਨਾਮੀ ਪੁਰਸ਼ ਨੇ, ਉਹਨਾਂ ਧਾਗਿਆਂ ਤਵੀਤਾਂ ਜੰਤਰਾਂ ਮੰਤਰਾਂ ਵਿੱਚ ਨਹੀਂ ਪੈਂਦੇ। ਉਹਨਾਂ ਲਈ ਸਭ ਤੋਂ ਉੱਤਮ ਜਿਹੜਾ ਹੈ ਉਹ ਬਾਣੀ ਹੈ, ਸਿਮਰਨ ਹੈ, ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਹੈ। ਇਹ ਹੀ ਹੈ ਨਮੋ ਮੰਤਰ ਮੰਤਰੇ, ਨਮੋ ਜੰਤਰ ਜੰਤਰੇ। ਉਹ ਜੰਤਰਾਂ ਦਾ ਜੰਤਰ ਹੈ, ਮੰਤਰਾਂ ਦਾ ਮੰਤਰ ਹੈ ਵਾਹਿਗੁਰੂ ਅਕਾਲ ਪੁਰਖ ਦਾ ਨਾਮ। ਇਹ ਤੋਂ ਸਭ ਚੀਜ਼ਾਂ ਥੱਲੇ ਰਹਿ ਗਈਆਂ।
ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਗਿਆ, ਕੋਈ ਜੰਤਰ, ਕੋਈ ਮੰਤਰ, ਕੋਈ ਟੂਣਾ, ਕੋਈ ਟੱਪਣ ਕੁਝ ਨਹੀਂ ਕਰ ਸਕਦਾ। ਮਨ ਦੇ ਡਰ ਨੇ, ਬੜੇ ਭੈ ਨੇ ਜੀ ਲੋਕਾਂ 'ਚ ਪਾਏ ਹੋਏ। ਦਾਸ ਨੇ ਬੜੇ ਟੂਣੇ ਚੱਕ ਕੇ ਖਾਧੇ ਨੇ, ਕੁਝ ਨਹੀਂ ਹੋਇਆ ਜੀ। ਫਜ਼ੂਲ ਗੱਲਾਂ ਲੋਕਾਂ ਨੂੰ ਡਰਾਇਆ ਜਾਂਦਾ, ਕੁਝ ਨਹੀਂ ਹੁੰਦਾ ਜੀ ਇਸ ਇਹਨਾਂ ਚੀਜ਼ਾਂ ਨਾਲ। ਅਸੀਂ ਉਲਝੇ ਹੋਏ ਹਾਂ, ਭੱਜੇ ਹੋਏ ਹਾਂ, ਡਰੇ ਹੋਏ। ਜਦੋਂ ਹਿਰਦੇ 'ਚ ਨਾਮ ਵਸਿਆ, ਉਹਦਾ ਨਾਮ ਹੈ, ਉਹ ਰਖਵਾਲਾ ਹੈ, ਸਭ ਤੋਂ ਵੱਡੀ ਰੱਖਿਆ ਕਰਨ ਵਾਲਾ, ਲੋਕ ਤੇ ਪਰਲੋਕ ਵਿੱਚ ਸਹਾਇਤਾ ਕਰਨ ਵਾਲਾ ਹੈ, ਫਿਰ ਕਿਉਂ ਡਰੀਏ ਜੀ? ਤੂੰ ਆਪ ਭੁਲਾਵੈਂ ਨਾਮ ਵਿਸਾਰ, ਤੂੰ ਆਪੇ ਰਾਖੈ ਕਿਰਪਾ ਧਾਰ। ਭੁਲਾਉਣ ਵਾਲਾ ਵੀ ਤੂੰ ਆਪ ਹੈ, ਤੂੰ ਵਿਸਰੈ ਤਾਂ ਸਭ ਕੋ ਲਾਗੂ। ਜਦੋਂ ਅਸੀਂ ਵਿਸਰ ਜਾਂਦਾ ਉਹ, ਫਿਰ ਸਾਡੇ ਅੰਦਰ ਡਰ ਪੈਦਾ ਹੋ ਜਾਂਦੇ ਨੇ, ਅਸੀਂ ਨਿੱਕੀ ਨਿੱਕੀ ਚੀਜ਼ਾਂ ਨੂੰ ਡਰੀ ਜਾਂਦੇ। ਤੇ ਸੱਚੇ ਪਾਤਸ਼ਾਹ ਕਹਿੰਦੇ ਤੂੰ ਆਪੇ ਰਾਖੈ ਕਿਰਪਾ ਧਾਰ, ਤੂੰ ਆਪ ਹੀ ਰੱਖਿਆ ਕਰਦਾ ਹੈ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ ਹੈ, ਦੁਨੀਆ ਦੀ ਕੋਈ ਤਾਕਤ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ। ਰੋਗ ਭਰਮ ਭੇਦ ਮਨ ਦੂਜਾ, ਗੁਰ ਬਿਨ ਭਰਮ ਜਪੈ ਜਪ ਦੂਜਾ। ਜਿਹੜੇ ਗੁਰੂ ਤੋਂ ਬਿਨਾਂ, ਗੁਰੂ ਦੇ ਗਿਆਨ ਤੋਂ ਬਿਨਾਂ ਭਰਮਾਂ ਵਿੱਚ ਪਏ ਹੋਏ ਨੇ, ਉਹ ਫਿਰ ਹੋਰ ਜਾਪ ਜਪਦੇ ਨੇ। ਜਿਹਨੇ ਲਾਈ ਗੱਲੀ ਉਹਦੇ ਨਾਲ ਤੁਰ ਚੱਲੀ, ਕੋਈ ਕਿੱਧਰ ਨੂੰ ਤੁਰਿਆ ਹੋਇਆ, ਕੋਈ ਕਿੱਧਰ ਨੂੰ ਤੁਰਿਆ ਹੋਇਆ। ਕੋਈ ਕਹਿੰਦਾ ਜੀ ਪੰਜ ਨਾਮ ਨੇ, ਕੋਈ ਕਹਿੰਦਾ ਤਿੰਨ ਨਾਮ ਨੇ, ਕੋਈ ਕਹਿੰਦਾ ਦੋ ਨਾਮ ਨੇ। ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛੀਏ, ਮਹਾਰਾਜ ਕਹਿੰਦੇ ਤੇਰਾ ਏਕ ਨਾਮ ਤਾਰੇ ਸੰਸਾਰ, ਤੇਰਾ ਇੱਕੋ ਹੀ ਨਾਮ ਜਿਹੜਾ ਹੈ, ਜਿਹੜਾ ਮਰਜ਼ੀ ਬੋਲ ਤੂੰ, ਕਿਉਂਕਿ ਉਹ ਤੇ ਅਨਾਮ ਹੈ, ਉਹਦਾ ਕੋਈ ਨਾਮ ਨਹੀਂ ਹੈ, ਉਹ ਤੇ ਇੱਕੋ ਹੀ ਨਾਮ। ਮਹਾਰਾਜ ਕਹਿੰਦੇ ਜਿਹੜਾ ਮਰਜ਼ੀ ਨਾਮ, ਕਿਰਤਮ ਨਾਮ ਜਪੈ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਸੱਚੇ ਪਾਤਸ਼ਾਹ ਸਮਝਾ ਰਹੇ ਨੇ ਭਾਈ, ਇਸ ਕਰਕੇ ਉਹ ਰੋਗਾਂ ਵਿੱਚ ਨੇ, ਭਰਮਾਂ ਵਿੱਚ ਨੇ, ਭੇਦਾਂ ਵਿੱਚ ਨੇ, ਓਨਾ ਚਿਰ ਕਿਉਂਕਿ ਦੁਬਿਧਾ ਵਿੱਚ ਨੇ, ਕਦੇ ਕਿੱਧਰ ਤੁਰ ਪੈਂਦੇ ਨੇ, ਕਦੇ ਕਿੱਧਰ ਤੁਰ ਪੈਂਦੇ ਨੇ। ਵਾਹਿਗੁਰੂ ਅਕਾਲ ਪੁਰਖ ਜੋ ਹੈ, ਉਹਨੂੰ ਜਿਹੜੇ ਮਰਜ਼ੀ ਨਾਮ ਨਾਲ ਯਾਦ ਕਰ ਲਓ ਜੀ, ਅੱਲਾ ਆਖ ਲਓ, ਵਾਹਿਗੁਰੂ ਆਖ ਲਓ, ਰਾਮ ਆਖ ਲਓ, ਰਹੀਮ ਆਖ ਲਓ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਮ ਹੈ ਗੁਸਾਈਆਂ, ਕੋਈ ਅੱਲਾਹ ਹੈ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਉਹ ਇੱਕੋ ਹੀ ਹੈ ਜੀ। ਅਨੇਕ ਹੈ ਫਿਰ ਏਕ ਹੈ, ਉਹ ਇੱਕ ਹੁੰਦਾ ਹੋਇਆ ਵੀ ਅਨੇਕ ਹੈ। ਇਸ ਕਰਕੇ ਇਹਨਾਂ ਭਰਮ ਭੁਲੇਖਿਆਂ ਵਿੱਚ ਨਾ ਪਈਏ ਅਸੀਂ। ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਸਪਸ਼ਟ ਕੀਤੀ ਕਿ ਜਿਹੜੇ ਉਹਨੂੰ ਸਿਮਰਦੇ ਨੇ, ਜਿਹੜੇ ਉਹਨੂੰ ਯਾਦ ਕਰਦੇ ਨੇ, ਕੋਈ ਜੰਤਰ ਮੰਤਰ ਟੂਣਾ ਟੱਪਣ ਉਹਨਾਂ ਤੇ ਕੋਈ ਕੁਝ ਨਹੀਂ ਕਰ ਸਕਦਾ ਜੀ। ਆਦਿ ਪੁਰਖ ਗੁਰ ਦਰਸ਼ਨ ਦੇਖੈ, ਬਿਨ ਗੁਰ ਸ਼ਬਦੈ ਜਨਮ ਕੇ ਲੇਖੈ। ਮਹਾਰਾਜ ਕਹਿੰਦੇ ਜੇ ਗੁਰੂ ਨਾਲ ਨਹੀਂ ਜੁੜੇ, ਗੁਰਬਾਣੀ ਨੂੰ ਧਿਆਇਆ ਨਹੀਂ, ਸਿਮਰਿਆ ਨਹੀਂ, ਜੇ ਇਸ ਮਨੁੱਖਾ ਜਨਮ ਵਿੱਚ ਵੀ ਅਸੀਂ ਦਰਸ਼ਨ ਨਹੀਂ ਕਰ ਸਕੇ ਉਸ ਅਕਾਲ ਪੁਰਖ ਦੇ, ਗੁਰੂ ਦੇ, ਫਿਰ ਮਨੁੱਖਾ ਜਨਮ ਲੈਣ ਦਾ ਫਾਇਦਾ ਕੀ ਹੋਇਆ?
ਫਿਰ ਮਨੁੱਖਾ ਜਨਮ ਦਾ ਫਾਇਦਾ ਕੀ ਹੋਇਆ? ਹੁਣ ਅਸੀਂ ਬੋਲ ਸਕਦੇ ਹਾਂ, ਹੁਣ ਅਸੀਂ ਆਪਣੇ ਆਪ ਨੂੰ ਬਦਲ ਸਕਦੇ ਹਾਂ, ਹੁਣ ਅਸੀਂ ਵਿਚਾਰ ਸਕਦੇ ਹਾਂ, ਹੁਣ ਅਸੀਂ ਸਿਮਰ ਸਕਦੇ ਹਾਂ। ਜੇ ਇੰਨੀਆਂ ਸਹੂਲਤਾਂ ਹੋਣ ਦੇ ਬਾਵਜੂਦ ਵੀ ਅਸੀਂ ਉਹ ਚੀਜ਼ ਨੂੰ ਪ੍ਰਾਪਤ ਨਾ ਕਰ ਸਕੇ, ਮੈਂ ਕਹਿੰਦਾ ਦੱਸੋ ਭਾਈ ਫਿਰ ਇਹ ਜਨਮ ਕਿਸ ਲੇਖੇ ਹੈ? ਰਵਿਦਾਸ ਜੀ ਮਹਾਰਾਜ ਇਸ ਕਰਕੇ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੇਰੇ ਲੇਖੇ ਹੈ। ਵੇਖੋ ਆਪਣੇ ਅੰਦਰ ਧਿਆਨ ਮਾਰੀਏ, ਅਸੀਂ ਕੀ ਇਹ ਜਨਮ ਨੂੰ ਇਸ ਲੇਖੇ ਲਾਇਆ? ਸਾਡੀਆਂ ਤੇ ਆਪਣੀਆਂ ਹਜੇ ਲੋੜਾਂ ਹੀ ਨਹੀਂ ਪੂਰੀਆਂ ਹੋ ਰਹੀਆਂ। ਜਦ ਕਿ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ, ਮੌਤ ਨਜ਼ਦੀਕ ਆ ਰਹੀ ਹੈ, ਮੌਤ ਨਜ਼ਦੀਕ ਆ ਰਹੀ ਹੈ। ਸਮਾਂ ਕਿਸੇ ਵੇਲੇ ਮੌਤ ਤੇ ਗਾਹਕ ਕਦੋਂ ਵੀ ਆ ਸਕਦਾ ਹੈ ਜੀ। ਇਸ ਕਰਕੇ ਜਿਹੜੇ ਗੁਰਮੁਖ ਨੇ ਉਹ ਇਹ ਗੱਲ ਨੂੰ ਜਾਣ ਗਏ, ਉਹ ਸਮਝ ਗਏ, ਉਹ ਉਹਦੇ ਦਰਸ਼ਨਾਂ ਦੀ ਤਾਂਘ ਮੰਗਦੇ ਨੇ ਬਸ। ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ, ਉਹ ਤੇ ਚਾਉ ਲੈ ਕੇ ਆਉਂਦੇ ਨੇ। ਉਹ ਬਾਣੀ ਨੂੰ ਪੜ੍ਹਦੇ ਨੇ, ਵਿਚਾਰਦੇ ਨੇ, ਦਰਸ਼ਨ ਬਾਣੀ ਵਿੱਚੋਂ ਹੀ ਹੁੰਦੇ ਨੇ ਜੀ, ਹੋਰ ਕਿਤੋਂ ਨਹੀਂ ਹੋਣਗੇ। ਦਰਸ਼ਨ ਬਾਣੀ ਵਿੱਚੋਂ। ਦਰਸ਼ਨ ਕੀ ਨੇ? ਕਿ ਸਤਿਗੁਰਾਂ ਦੇ ਬੋਲ ਆ ਦਰਸ਼ਨ ਕਰ ਰਹੇ ਨਾ ਗੁਰੂ ਨਾਨਕ ਪਾਤਸ਼ਾਹ ਦੇ, ਕਿ ਗੁਰੂ ਨਾਨਕ ਪਾਤਸ਼ਾਹ ਇਹੋ ਜਿਹੇ ਸਨ, ਇਸ ਤਰ੍ਹਾਂ ਬੋਲਦੇ ਸਨ, ਇਹ ਬੋਲ ਨੇ ਉਹਨਾਂ ਦੇ। ਤੇ ਜਿਹੜੇ ਕਿਤੇ ਇਹ ਬੋਲ ਸਾਡੇ ਹਿਰਦੇ ਨੂੰ ਛੋਹ ਜਾਣ ਕਿ ਅੱਜ ਤੋਂ ਬਾਅਦ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਅਸੀਂ ਨਾਮ ਜਪਾਂਗੇ। ਦਰਸ਼ਨ ਪਰਸਿਆ ਗੁਰੂ ਕੈ, ਕਹਿੰਦੇ ਜਨਮ ਮਰਨ ਦੁੱਖ ਜਾਏ। ਜਨਮਾਂ ਜਮਾਂਤਰਾਂ ਦੇ ਗੇੜੇ ਟੁੱਟ ਜਾਣਗੇ ਜਿਸ ਦਿਨ ਅਸੀਂ ਇਹ ਪ੍ਰਣ ਕਰ ਲਿਆ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੁਸੀਂ ਆਖਿਆ, ਇਹ ਤੁਹਾਡੇ ਬੋਲ ਨੇ, ਅਸੀਂ ਅੱਜ ਮੰਨ ਲਏ, ਅੱਜ ਤੋਂ ਬਾਅਦ ਅਸੀਂ ਸਿਮਰਨ ਸ਼ੁਰੂ ਕਰਾਂਗੇ, ਤੁਸੀਂ ਕਿਰਪਾ ਕਰੋ, ਬਖਸ਼ਿਸ਼ ਕਰੋ, ਉੱਦਮ ਬਖਸ਼ੋ, ਸੰਗਤ ਵਿੱਚ ਆ ਜਾਈਏ, ਅਸੀਂ ਵੀ ਵਿਚਾਰ ਕਰ ਸਕੀਏ, ਅਸੀਂ ਵੀ ਸੁਣ ਸਕੀਏ, ਅਸੀਂ ਵੀ ਸਿਮਰਨ ਕਰ ਸਕੀਏ, ਇਹ ਕਿਰਪਾ ਕਰੋ। ਬਸ ਉਦੋਂ ਮਨ ਨੀਵਾਂ ਹੋ ਜਾਏਗਾ ਤੇ ਉਦੋਂ ਫਿਰ ਦਰਸ਼ਨ ਹੋਣਗੇ ਜੀ। ਦੇਖ ਅਚਰਜ ਰਹੇ ਬਿਸਮਾਦ, ਘਟ ਘਟ ਸੁਰ ਨਰ ਸਹਿ ਸਮਾਦ। ਕਹਿੰਦੇ ਨੇ ਫਿਰ ਜਿਨ੍ਹਾਂ ਦੇ ਉੱਤੇ ਕਿਰਪਾ ਹੋਈ ਉਹਨਾਂ ਨੇ ਵੇਖਿਆ ਕਿ ਘਟ ਘਟ ਮੈਂ ਹਰਜੂ ਬਸੈ, ਸੰਤਨ ਕਿਹੋ ਪੁਕਾਰ। ਉਹ ਸਹਿਜ ਸਮਾਧ ਚਲੇ ਗਏ ਤੇ ਵੇਖਿਆ ਇਸ ਚੀਜ਼ ਨੂੰ, ਉਹ ਵੇਖ ਕੇ ਅਚਰਜ ਰਹਿ ਗਏ ਕਿ ਸਭੇ ਘਟ ਰਾਮ ਬੋਲੇ, ਰਾਮਾ ਬੋਲੇ। ਜਿਹਨੂੰ ਅਸੀਂ ਦੂਰ ਸਮਝੀ ਬੈਠੇ ਸੀ ਉਹ ਤੇ ਸਾਡੇ ਹਿਰਦੇ 'ਚ ਹੀ ਸੀ, ਉਹ ਤੇ ਅੰਦਰੋਂ ਪ੍ਰਗਟ ਹੋਇਆ, ਸਾਡੇ ਅੰਦਰੋਂ ਹੀ ਦਰਸ਼ਨ ਹੋ ਗਏ। ਇਹ ਮਨ ਦੀਆਂ ਦੁਵਿਧਾਵਾਂ ਖਤਮ ਹੋ ਗਈਆਂ, ਮਨ ਦੇ ਡਰ ਖਤਮ ਹੋ ਗਏ, ਨਿਰਭਉ ਹੋ ਗਏ, ਨਿਰਵੈਰ ਹੋ ਗਏ, ਸਾਰੇ ਹੀ ਆਪਣੇ ਨੇ, ਕੋਈ ਬੇਗਾਨਾ ਨਜ਼ਰ ਹੀ ਨਹੀਂ ਆਉਂਦਾ। ਜਦੋਂ ਇਹ ਪਾਸਾ ਪਲਟਿਆ, ਕਹਿੰਦੇ ਬੰਦਾ ਹੈਰਾਨ ਅਚਰਜ ਚਲਾ ਜਾਂਦਾ ਜੀ, ਵਿਸਮਾਦ ਵਿੱਚ ਚਲਾ ਗਿਆ, ਵਿਸਮਾਦ ਵਿੱਚ ਚਲਾ ਗਿਆ ਕਿ ਜਿਨ੍ਹਾਂ ਨੂੰ ਅਸੀਂ ਆਪਣੇ ਦੁਸ਼ਮਣ ਸਮਝੀ ਬੈਠੇ, ਦੁਸ਼ਮਣ ਤੇ ਹੈ ਹੀ ਕੋਈ ਨਹੀਂ ਇੱਥੇ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇਹ ਅਵਸਥਾ ਬਣ ਗਈ।
ਭਰਪੁਰ ਧਾਰ ਰਹੇ ਮਨ ਮਾਹੀ, ਤੁਮ ਸਰ ਸਮ ਸਰ ਅਵਰ ਕੋ ਨਾਹੀ। ਉਹ ਗੁਰਮੁਖ ਪਿਆਰੇ, ਹੁਣ ਮਨ ਅੰਦਰੋਂ ਭਰਿਆ ਹੋਇਆ ਹੈ, ਭਾਂਡਾ ਭਰ ਗਿਆ। ਭਰਿਆ ਹੋਇਆ ਭਾਂਡਾ ਫਿਰ ਛਲਕਦਾ ਨਹੀਂ, ਕੋਈ ਭਰਮ ਨਹੀਂ ਹੈ, ਕੋਈ ਦੁਬਿਧਾ ਨਹੀਂ ਹੈ, ਕੋਈ ਸਹਿਜ ਅਵਸਥਾ ਹੈ, ਮਨ ਦਾ ਟਿਕਾਉ ਹੈ। ਤੇਰੇ ਬਰਾਬਰ ਹੁਣ ਸਾਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਹੇ ਅਕਾਲ ਪੁਰਖ, ਹੇ ਵਾਹਿਗੁਰੂ ਜੀਓ, ਹੁਣ ਤੁਹਾਡੇ ਬਰਾਬਰ ਹੋਰ ਦੁਨੀਆ ਤੇ ਸਾਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ। ਜਾਂ ਕੀ ਭਗਤ ਹੇਤ ਮੁਖ ਨਾਮ, ਸੰਤ ਭਗਤ ਕੀ ਸੰਗਤ ਰਾਮ। ਫਿਰ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਇਹ ਗੱਲ ਸਮਝਾਉਂਦੇ ਨੇ ਕਿ ਭਾਈ ਇਹ ਅਵਸਥਾ, ਇਹ ਦਰਸ਼ਨ ਕਿੱਥੋਂ ਹੋਣਗੇ? ਜਾਂ ਕੀ ਭਗਤ ਹੇਤ ਮੁਖ ਨਾਮ, ਜਿਹੜੇ ਭਗਤੀ ਦੇ ਹੇਤ ਪ੍ਰੇਮਾ ਭਗਤੀ ਵਿੱਚ ਤੈਨੂੰ ਸਿਮਰਦੇ ਨੇ, ਜਿਨ੍ਹਾਂ ਦੇ ਮੁਖ ਉੱਤੇ ਨਾਮ ਹੈ, ਜਿਹੜੇ ਮੁਖੋਂ ਤੇਰਾ ਨਾਮ ਉਚਾਰਦੇ ਨੇ। ਸੰਤ ਭਗਤ ਕੀ ਸੰਗਤ ਰਾਮ, ਉਹਨਾਂ ਸੰਤਾਂ ਦੀ, ਉਹਨਾਂ ਗੁਰਮੁਖਾਂ ਦੀ, ਉਹਨਾਂ ਭਗਤ ਜਨਾਂ ਦੀ ਸੰਗਤ ਕਰ, ਤੇਰੇ ਹਿਰਦੇ ਵਿੱਚ ਵੀ ਨਾਮ ਪ੍ਰਗਟ ਹੋ ਜਾਏਗਾ। ਉਹਨਾਂ ਗੁਰਮੁਖਾਂ ਦੀ ਸੰਗਤ ਕਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਇੱਕੋ ਤਰੀਕਾ ਦੱਸਦੇ ਨੇ ਕਿ ਉਹਨਾਂ ਭਗਤ ਜਨਾਂ ਦੀ, ਉਹਨਾਂ ਗੁਰਮੁਖ ਪਿਆਰਿਆਂ ਦੀ ਸੰਗਤ ਤੂੰ ਵੀ ਕਰ, ਤੇਰੇ ਅੰਦਰੋਂ ਵੀ ਉਹ ਨਾਮ ਪ੍ਰਗਟ ਹੋ ਜਾਏਗਾ। ਬੰਧਨ ਤੋਰੈ ਸਹਿਜ ਧਿਆਨ, ਛੂਟੈ ਗੁਰਮੁਖ ਹਰ ਗੁਣ ਗਿਆਨ। ਗੁਰਮੁਖ ਬਣ ਕੇ ਜਦੋਂ ਤੇਰੇ ਅੰਦਰ ਗੁਰੂ ਦਾ ਗਿਆਨ ਪ੍ਰਗਟ ਹੋਏਗਾ, ਇਹ ਮੋਹ ਮਾਇਆ ਦੇ ਬੰਧਨ ਸਹਿਜੇ ਟੁੱਟ ਜਾਣਗੇ। ਦੀਵਾ ਬਲੇ ਹਨੇਰਾ ਜਾਏ। ਜਿਸ ਦਿਨ ਦੀਵਾ ਬਲਿਆ, ਇਹ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਏਗਾ। ਪਤਾ ਲੱਗ ਜਾਏਗਾ ਕਿ ਆਪਣਾ ਕੌਣ ਹੈ, ਬੇਗਾਨਾ ਕੌਣ ਹੈ, ਚੰਗਾ ਕੌਣ ਹੈ, ਮਾੜਾ ਕੌਣ ਹੈ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਇਹ ਅਵਸਥਾ ਹੋ ਜਾਏਗੀ ਜੀ। ਫਿਰ ਅਸੀਂ ਆਪਣੇ ਔਗਣ ਉਹੀ ਨਹੀਂ ਠੀਕ ਆਉਣੇ ਸਾਡੇ ਕੋਲੋਂ। ਜਿਸ ਦਿਨ ਅਸੀਂ ਆਪਣੇ ਅੰਦਰ ਗਏ ਨਾ, ਆਪਣੇ ਅੰਦਰ ਇੰਨਾ ਕੂੜਾ ਹੈ ਜੀ, ਇਸੇ ਜਨਮ 'ਚ ਹੀ ਸਾਫ਼ ਹੋ ਜੇ ਤੇ ਚੰਗੀ ਗੱਲ ਹੈ। ਇੰਨਾ ਕੂੜ ਕਬਾੜਾ ਕਈ ਜਨਮਾਂ ਦਾ ਪਿਆ ਹੋਇਆ। ਕਿਤੇ ਗੁਰੂ ਕਿਰਪਾ ਕਰ ਦੇਣ, ਕਿਤੇ ਬਖਸ਼ਿਸ਼ ਕਰ ਦੇਣ, ਆਪਣਾ ਆਪ ਹੀ ਠੀਕ ਹੋ ਜਾਏ ਤੇ ਬਹੁਤ ਹੈ। ਉਦੋਂ ਇਹ ਗੱਲ ਸਮਝ ਆਏਗੀ। ਉਦੋਂ ਜਿਹੜਾ ਗੁਰਮੁਖ ਬੰਦਾ ਹੈ, ਨਾਮੀ ਪੁਰਸ਼ ਨੇ ਜਿਹੜੇ, ਉਹਨਾਂ ਦੀ ਸੰਗਤ ਕਰਕੇ ਜਦੋਂ ਆਪਣੇ ਅੰਦਰ ਗਿਆ, ਇਹ ਮੋਹ ਮਾਇਆ ਦੇ ਬੰਧਨ ਉਸੇ ਵੇਲੇ ਟੁੱਟ ਟੱਟ ਗਏ। ਨਾ ਜਮਦੂਤ ਦੂਖ ਤਿਸ ਲਾਗੈ, ਜੋ ਜਨ ਰਾਮ ਨਾਮ ਲਿਵ ਜਾਗੈ। ਧੰਨ ਗੁਰੂ ਨਾਨਕ ਪਾਤਸ਼ਾਹ ਮਰ ਗਏ ਨੇ ਜਿਹੜੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨਾਲ ਲਿਵ ਲੱਗ ਗਈ ਜਿਨ੍ਹਾਂ ਦੀ, ਜਿਹੜੇ ਜਾਗ ਪਏ ਅੰਦਰੋਂ। ਫਿਰ ਇਹ ਜਮਦੂਤ ਨੇ ਜਿਹੜੇ, ਇਹ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਮਹਾਰਾਜ ਕਹਿੰਦੇ ਫਿਰ ਇਹਨਾਂ ਦਾ ਕੁਝ ਨਹੀਂ ਕਰ ਸਕਦੇ। ਜਿਹੜੇ ਉਸ ਮਾਲਕ ਦੇ ਰੰਗ ਵਿੱਚ ਰੰਗੇ ਹੋਏ ਨੇ, ਇਹ ਫਿਰ ਮਾਇਆ ਦਾ ਰੰਗ ਉਹਨਾਂ ਤੇ ਨਹੀਂ ਚੜ੍ਹਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਵੇ। ਭਗਤ ਬਛਲ ਭਗਤਾਂ ਹਰ ਸੰਗ, ਨਾਨਕ ਮੁਕਤ ਭਏ ਹਰ ਰੰਗ। ਉਹ ਵਾਹਿਗੁਰੂ ਅਕਾਲ ਪੁਰਖ ਭਗਤ ਵੱਛਲ ਹੈ, ਆਪਣੇ ਭਗਤਾਂ ਦੀ ਰੱਖਿਆ ਕਰਨ ਵਾਲਾ ਹੈ। ਉਹਦੇ ਭਗਤ ਨੇ ਜਿਹੜੇ ਉਹਨੂੰ ਸਿਮਰਨ ਕਰਨ ਵਾਲੇ ਨੇ, ਉਹਦੇ ਰੰਗ ਵਿੱਚ ਰੰਗੇ ਹੋਏ ਨੇ। ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਰੰਗ ਜਿਨ੍ਹਾਂ ਨੂੰ ਚੜ੍ਹਿਆ, ਨਾਨਕ ਮੁਕਤ ਭਏ ਹਰ ਰੰਗ, ਹਰੀ ਦੇ ਰੰਗ ਵਿੱਚ ਰੰਗੇ ਹੋਏ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਜਿਉਂਦੇ ਜੀ ਹੀ ਮੁਕਤ ਨੇ, ਉਹ ਜਿਉਂਦੇ ਜੀ ਹੀ ਮੁਕਤ ਹੋ ਕੇ ਗਏ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਧੰਨ ਗੁਰੂ ਨਾਨਕ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਨੂੰ ਸੰਗਤ ਮਿਲ ਜਾਏ ਉਹਨਾਂ ਭਗਤ ਜਨਾਂ ਦੀ, ਉਹਨਾਂ ਗੁਰਮੁਖ ਪਿਆਰਿਆਂ ਦੀ ਸਾਨੂੰ ਸੰਗਤ ਬਖਸ਼, ਤਾਂ ਕਿ ਸਾਡਿਆਂ ਵੀ ਮਨ ਦਾ ਦਰਵਾਜ਼ਾ ਖੁੱਲ੍ਹ ਜਾਏ, ਇਹ ਕਪਾਟ ਸਾਡੇ ਵੀ ਖੁੱਲ੍ਹ ਜਾਣ, ਸਾਡੇ ਅੰਦਰ ਵੀ ਗਿਆਨ ਦਾ ਦੀਵਾ ਬਲ ਜਾਏ, ਅਗਿਆਨਤਾ ਦਾ ਹਨੇਰਾ ਦੂਰ ਹੋ ਜਾਏ, ਇਹ ਨਾਮ ਦਾ ਰੰਗ ਸਾਨੂੰ ਵੀ ਚੜ੍ਹ ਜਾਏ, ਇਹ ਨਾਮ ਦਾ ਰੰਗ ਸਾਨੂੰ ਵੀ ਚੜ੍ਹ ਜਾਏ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।